ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Canada ਦੀ ਸੰਘੀ ਸਰਕਾਰ ਦੇ ਵੱਲੋਂ ਸਰਕਾਰੀ ਖਰਚਿਆਂ ਦੇ ਵਿੱਚ ਕਟੌਤੀ ਦੇ ਤਹਿਤ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਦੇ ਵਿੱਚ ਵੱਡਾ ਫੈਸਲਾ ਲਿਆ ਗਿਆ ਹੈ। ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ, ਜਿਸ ਨੂੰ ਸੀ ਐਫ ਆਈ ਏ ਕਿਹਾ ਜਾਂਦਾ ਹੈ, ਪੰਜ ਸੌ ਸਤਾਸੀ ਅਹੁਦਿਆਂ ਨੂੰ ਖਤਮ ਕਰਨ ਜਾ ਰਹੀ ਹੈ। ਇਹ ਕਟੌਤੀ ਉਸ ਵੱਡੀ ਯੋਜਨਾ ਦਾ ਹਿੱਸਾ ਹੈ ਜਿਸ ਤਹਿਤ ਸੰਘੀ ਸਰਕਾਰ ਦੋ ਹਜ਼ਾਰ ਉਨੱਤੀ ਤੱਕ ਪਬਲਿਕ ਸਰਵਿਸ ਦੇ ਕੁੱਲ ਆਕਾਰ ਨੂੰ ਘਟਾ ਕੇ ਅਠਾਈ ਹਜ਼ਾਰ ਅਹੁਦੇ ਤੱਕ ਲਿਆਉਣਾ ਚਾਹੁੰਦੀ ਹੈ। ਫੈਡਰਲ ਯੂਨੀਅਨਾਂ ਦਾ ਕਹਿਣਾ ਹੈ ਕਿ ਇਸ ਹਫ਼ਤੇ ਸੀ ਐਫ ਆਈ ਏ ਦੇ ਕਈ ਕਰਮਚਾਰੀਆਂ ਨੂੰ ਵਰਕਫੋਰਸ ਐਡਜਸਟਮੈਂਟ ਨੋਟਿਸ ਮਿਲੇ ਨੇ, ਜਿਨ੍ਹਾਂ ਰਾਹੀਂ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਦੀਆਂ ਨੌਕਰੀਆਂ ਖਤਰੇ ਵਿੱਚ ਹੋ ਸਕਦੀਆਂ ਨੇ। ਦੱਸਦੀਏ, ਇੱਕ ਨਿਊਜ਼ ਚੈਨਲ ਓਟਵਾ ਦੇ ਨਾਲ ਗੱਲਬਾਤ ਕਰਦਿਆਂ ਸੀ ਐਫ ਆਈ ਏ ਦੇ ਬੁਲਾਰੇ ਨੇ ਪੁਸ਼ਟੀ ਕੀਤੀ ਕਿ ਇਹ ਅਹੁਦੇ ਵਿਆਪਕ ਖਰਚ ਸਮੀਖਿਆ ਤੋਂ ਬਾਅਦ ਪਛਾਣੀਆਂ ਗਈਆਂ ਬਚਤਾਂ ਦੇ ਨਤੀਜੇ ਵਜੋਂ ਖਤਮ ਕੀਤੇ ਜਾ ਰਹੇ ਨੇ। ਸੀ ਐਫ ਆਈ ਏ ਨੇ ਆਪਣੇ ਬਿਆਨ ਦੇ ਵਿੱਚ ਜ਼ੋਰ ਦੇ ਕੇ ਕਿਹਾ ਕਿ ਇਹ ਕਟੌਤੀਆਂ ਫਰੰਟਲਾਈਨ ਨਿਰੀਖਣ ਅਤੇ ਐਮਰਜੈਂਸੀ ਤਿਆਰੀ ਵਰਗੀਆਂ ਅਹਿਮ ਸੇਵਾਵਾਂ ਨੂੰ ਪ੍ਰਭਾਵਿਤ ਨਹੀਂ ਕਰਨਗੀਆਂ। ਏਜੰਸੀ ਦਾ ਕਹਿਣਾ ਸ਼ੁਰੂ ਤੋਂ ਹੀ ਉਸ ਦੀ ਕੋਸ਼ਿਸ਼ ਇਹ ਰਹੀ ਹੈ ਕਿ ਭੋਜਨ ਸੁਰੱਖਿਆ, ਜਾਨਵਰਾਂ ਤੇ ਪੌਦੇ ਦੀ ਸਿਹਤ, ਵਿਗਿਆਨਕ ਖੋਜ ਅਤੇ ਅੰਤਰਰਾਸ਼ਟਰੀ ਵਪਾਰ ਦੇ ਨਾਲ ਜੁੜੇ ਮੁੱਖ ਮੰਡੇਟ ਦੀ ਰੱਖਿਆ ਕੀਤੀ ਜਾਵੇ। ਏਜੰਸੀ ਅਨੁਸਾਰ ਇਹ ਬਦਲਾਅ ਮੁੱਖ ਤੌਰ ਤੇ ਪ੍ਰੋਗਰਾਮ ਡਿਲੀਵਰੀ ਦੇ ਵਿੱਚ ਸੁਧਾਰ, ਸੰਚਾਲਨ ਕੁਸ਼ਲਤਾ ਵਧਾਉਣ ਅਤੇ ਜਿੱਥੇ ਲੋੜ ਹੋਵੇ ਉੱਥੇ ਫਰੰਟਲਾਈਨ ਸਮਰੱਥਾ ਵਿੱਚ ਮੁੜ ਨਿਵੇਸ਼ ਤੇ ਕੇਂਦਰਿਤ ਨੇ। ਸੀ ਐਫ ਆਈ ਦਾ ਕਹਿਣਾ ਹੈ ਕਿ ਉਹ ਅੱਗੇ ਵੀ ਭੋਜਨ ਸੁਰੱਖਿਆ ਦੀ ਰੱਖਿਆ, ਜੋਖਮਾਂ ਦੇ ਆਧਾਰ ਉੱਤੇ ਨਿਰੀਖਣ ਨੂੰ ਤਰਜੀਹ ਦੇਣ ਅਤੇ ਮਜ਼ਬੂਤ ਐਮਰਜੈਂਸੀ ਤਿਆਰੀ ਬਣਾਈ ਰੱਖਣ ਤੇ ਧਿਆਨ ਦੇਵੇਗੀ। ਸੰਘੀ ਬਜਟ ਦੋ ਹਜ਼ਾਰ ਪੱਚੀ ਅਨੁਸਾਰ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਨੂੰ ਅਗਲੇ ਚਾਰ ਸਾਲਾਂ ਵਿੱਚ ਦੋ ਸੌ ਪੈਂਤੀ ਮਿਲੀਅਨ ਡਾਲਰ ਦੀ ਬਚਤ ਲੱਭਣ ਦੇ ਲਈ ਕਿਹਾ ਗਿਆ ਹੈ। ਇਸ ਨਾਲ ਹੀ ਅੱਸੀ ਮਿਲੀਅਨ ਡਾਲਰ ਤੋਂ ਵੀ ਵੱਧ ਦੀ ਲਗਾਤਾਰ ਬਚਤ ਲਾਜ਼ਮੀ ਕੀਤੀ ਗਈ ਹੈ। ਬਜਟ ਦਸਤਾਵੇਜ਼ਾਂ ਦੇ ਵਿੱਚ ਦਰਸਾਇਆ ਗਿਆ ਕਿ ਇਹ ਬਚਤਾਂ ਓਵਰਲੈਪ ਅਤੇ ਡੁਪਲੀਕੇਸ਼ਨ ਘਟਾ ਕੇ, ਗੈਰ ਮੁੱਖ ਖੋਜ ਗਤੀਵਿਧੀਆਂ ਨੂੰ ਸੀਮਤ ਕਰਕੇ ਅਤੇ ਲੈਬ ਸੇਵਾਵਾਂ ਨੂੰ ਇਕਜੁੱਟ ਕਰਕੇ ਹਾਸਲ ਕੀਤੀਆਂ ਜਾਣਗੀਆਂ। ਇਸ ਦੇ ਨਾਲ ਹੀ ਸਰਕਾਰ ਸੁਰੱਖਿਅਤ ਡਿਜੀਟਲ ਪਲੇਟਫਾਰਮਾਂ ਅਤੇ ਨਿਰਯਾਤ ਸਰਟੀਫਿਕੇਟਾਂ ਤੇ ਡਿਜੀਟਲਾਈਜੇਸ਼ਨ ਦੇ ਵਿੱਚ ਨਿਵੇਸ਼ ਕਰਨ ਦੀ ਯੋਜਨਾ ਵੀ ਬਣਾ ਰਹੀ ਹੈ, ਤਾਂ ਜੋ ਕੁਸ਼ਲਤਾ ਵਧੇ ਅਤੇ ਨਿਰਯਾਤਕਾਰਾਂ ਨੂੰ ਬਿਹਤਰ ਸਹਾਇਤਾ ਮਿਲ ਸਕੇ। ਹਾਲਾਂਕਿ Federal Union Professional Institute of the Public Service of Canada, ਜਿਸ ਨੂੰ ਪੀ ਆਈ ਪੀ ਐਸ ਸੀ ਕਿਹਾ ਜਾਂਦਾ, ਉਸਨੇ ਇਸ ਫੈਸਲੇ ਉੱਤੇ ਗੰਭੀਰ ਚਿੰਤਾ ਜ਼ਾਹਰ ਕੀਤੀ ਹੈ। ਯੂਨੀਅਨ ਦਾ ਕਹਿਣਾ ਹੈ ਕਿ ਸਟਾਫ ਦੇ ਵਿੱਚ ਕਟੌਤੀ ਨਾਲ ਹਰ ਸਾਲ ਲਗਭਗ ਦਸ ਘੰਟਿਆਂ ਦੀ ਭੋਜਨ ਸੁਰੱਖਿਆ ਤੇ ਨਿਰੀਖਣ ਮਹਾਰਤ ਖਤਮ ਹੋ ਜਾਵੇਗੀ। ਪੀ ਆਈ ਪੀ ਐਸ ਸੀ ਦੇ ਪ੍ਰਧਾਨ ਸੀਨ ਓ ਰੀਲੀ ਨੇ ਕਿਹਾ ਕਿ ਇਹ ਕਟੌਤੀਆਂ ਸਿਰਫ ਸਰਕਾਰੀ ਕਰਮਚਾਰੀਆਂ ਨੂੰ ਨਹੀਂ, ਸਗੋਂ ਹਰ ਉਸ ਕੈਨੇਡੀਅਨ ਨੂੰ ਪ੍ਰਭਾਵਿਤ ਕਰਨਗੀਆਂ ਜੋ ਦੇਸ਼ ਦੇ ਵਿੱਚ ਉਪਲਬਧ ਭੋਜਨ ਉੱਤੇ ਭਰੋਸਾ ਕਰਦਾ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਨਿਰੀਖਣ ਅਤੇ ਖੋਜ ਸਮਰੱਥਾ ਘਟਣ ਦੇ ਨਾਲ ਬਿਮਾਰੀਆਂ ਜਾਂ ਭੋਜਨ ਦੇ ਵਿੱਚ ਗੰਦਗੀ ਦੇ ਮਾਮਲੇ ਦੇਰ ਨਾਲ ਸਾਹਮਣੇ ਆ ਸਕਦੇ ਨੇ। Canada ਦੀ ਸੰਘੀ ਸਰਕਾਰ ਦੇ ਵੱਲੋਂ ਸਰਕਾਰੀ ਖਰਚਿਆਂ ਦੇ ਵਿੱਚ ਕਟੌਤੀ ਦੇ ਤਹਿਤ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਦੇ ਵਿੱਚ ਵੱਡਾ ਫੈਸਲਾ ਲਿਆ ਗਿਆ ਹੈ। ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ, ਜਿਸ ਨੂੰ ਸੀ ਐਫ ਆਈ ਏ ਕਿਹਾ ਜਾਂਦਾ ਹੈ, ਪੰਜ ਸੌ ਸਤਾਸੀ ਅਹੁਦਿਆਂ ਨੂੰ ਖਤਮ ਕਰਨ ਜਾ ਰਹੀ ਹੈ। ਇਹ ਕਟੌਤੀ ਉਸ ਵੱਡੀ ਯੋਜਨਾ ਦਾ ਹਿੱਸਾ ਹੈ ਜਿਸ ਤਹਿਤ ਸੰਘੀ ਸਰਕਾਰ ਦੋ ਹਜ਼ਾਰ ਉਨੱਤੀ ਤੱਕ ਪਬਲਿਕ ਸਰਵਿਸ ਦੇ ਕੁੱਲ ਆਕਾਰ ਨੂੰ ਘਟਾ ਕੇ ਅਠਾਈ ਹਜ਼ਾਰ ਅਹੁਦੇ ਤੱਕ ਲਿਆਉਣਾ ਚਾਹੁੰਦੀ ਹੈ। ਫੈਡਰਲ ਯੂਨੀਅਨਾਂ ਦਾ ਕਹਿਣਾ ਹੈ ਕਿ ਇਸ ਹਫ਼ਤੇ ਸੀ ਐਫ ਆਈ ਏ ਦੇ ਕਈ ਕਰਮਚਾਰੀਆਂ ਨੂੰ ਵਰਕਫੋਰਸ।
ਐਡਜਸਟਮੈਂਟ ਨੋਟਿਸ ਮਿਲੇ ਨੇ, ਜਿਨ੍ਹਾਂ ਰਾਹੀਂ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਦੀਆਂ ਨੌਕਰੀਆਂ ਖਤਰੇ ਵਿੱਚ ਹੋ ਸਕਦੀਆਂ ਨੇ। ਦੱਸਦੀਏ, ਇੱਕ ਨਿਊਜ਼ ਚੈਨਲ ਓਟਵਾ ਦੇ ਨਾਲ ਗੱਲਬਾਤ ਕਰਦਿਆਂ ਸੀ ਐਫ ਆਈ ਏ ਦੇ ਬੁਲਾਰੇ ਨੇ ਪੁਸ਼ਟੀ ਕੀਤੀ ਕਿ ਇਹ ਅਹੁਦੇ ਵਿਆਪਕ ਖਰਚ ਸਮੀਖਿਆ ਤੋਂ ਬਾਅਦ ਪਛਾਣੀਆਂ ਗਈਆਂ ਬਚਤਾਂ ਦੇ ਨਤੀਜੇ ਵਜੋਂ ਖਤਮ ਕੀਤੇ ਜਾ ਰਹੇ ਨੇ। ਸੀ ਐਫ ਆਈ ਏ ਨੇ ਆਪਣੇ ਬਿਆਨ ਦੇ ਵਿੱਚ ਜ਼ੋਰ ਦੇ ਕੇ ਕਿਹਾ ਕਿ ਇਹ ਕਟੌਤੀਆਂ ਫਰੰਟ ਲਾਈਨ ਨਿਰੀਖਣ ਅਤੇ ਐਮਰਜੈਂਸੀ ਤਿਆਰੀ ਵਰਗੀਆਂ ਅਹਿਮ ਸੇਵਾਵਾਂ ਨੂੰ ਪ੍ਰਭਾਵਿਤ ਨਹੀਂ ਕਰਨਗੀਆਂ। ਏਜੰਸੀ ਦਾ ਕਹਿਣਾ ਸ਼ੁਰੂ ਤੋਂ ਹੀ ਉਸ ਦੀ ਕੋਸ਼ਿਸ਼ ਇਹ ਰਹੀ ਹੈ ਕਿ ਭੋਜਨ ਸੁਰੱਖਿਆ, ਜਾਨਵਰਾਂ ਤੇ ਪੌਦੇ ਦੀ ਸਿਹਤ, ਵਿਗਿਆਨਕ ਖੋਜ ਅਤੇ ਅੰਤਰਰਾਸ਼ਟਰੀ ਵਪਾਰ ਦੇ ਨਾਲ ਜੁੜੇ ਮੁੱਖ ਮੰਡੇਟ ਦੀ ਰੱਖਿਆ ਕੀਤੀ ਜਾਵੇ। ਏਜੰਸੀ ਅਨੁਸਾਰ ਇਹ ਬਦਲਾਅ ਮੁੱਖ ਤੌਰ ਤੇ ਪ੍ਰੋਗਰਾਮ ਡਿਲੀਵਰੀ ਦੇ ਵਿੱਚ ਸੁਧਾਰ, ਸੰਚਾਲਨ ਕੁਸ਼ਲਤਾ ਵਧਾਉਣ ਅਤੇ ਜਿੱਥੇ ਲੋੜ ਹੋਵੇ ਉੱਥੇ ਫਰੰਟ ਲਾਈਨ ਸਮਰੱਥਾ ਵਿੱਚ ਮੁੜ ਨਿਵੇਸ਼ ਤੇ ਕੇਂਦਰਿਤ ਨੇ। ਸੀ ਐਫ ਆਈ ਦਾ ਕਹਿਣਾ ਹੈ ਕਿ ਉਹ ਅੱਗੇ ਵੀ ਭੋਜਨ ਸੁਰੱਖਿਆ ਦੀ ਰੱਖਿਆ, ਜੋਖਮਾਂ ਦੇ ਆਧਾਰ ਉੱਤੇ ਨਿਰੀਖਣ ਨੂੰ ਤਰਜੀਹ ਦੇਣ ਅਤੇ ਮਜ਼ਬੂਤ ਐਮਰਜੈਂਸੀ ਤਿਆਰੀ ਬਣਾਈ ਰੱਖਣ ਤੇ ਧਿਆਨ ਦੇਵੇਗੀ। ਸੰਘੀ ਬਜਟ ਦੋ ਹਜ਼ਾਰ ਪੱਚੀ ਅਨੁਸਾਰ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਨੂੰ ਅਗਲੇ ਚਾਰ ਸਾਲਾਂ ਵਿੱਚ ਦੋ ਸੌ ਪੈਂਤੀ ਮਿਲੀਅਨ ਡਾਲਰ ਦੀ ਬਚਤ ਲੱਭਣ ਦੇ ਲਈ ਕਿਹਾ ਗਿਆ ਹੈ। ਇਸ ਨਾਲ ਹੀ ਅੱਸੀ ਮਿਲੀਅਨ ਡਾਲਰ ਤੋਂ ਵੀ ਵੱਧ ਦੀ ਲਗਾਤਾਰ ਬਚਤ ਲਾਜ਼ਮੀ ਕੀਤੀ ਗਈ ਹੈ। ਬਜਟ ਦਸਤਾਵੇਜ਼ਾਂ ਦੇ ਵਿੱਚ ਦਰਸਾਇਆ ਗਿਆ ਕਿ ਇਹ ਬਚਤਾਂ ਓਵਰਲੈਪ ਅਤੇ ਡੁਪਲੀਕੇਸ਼ਨ ਘਟਾ ਕੇ, ਗੈਰ ਮੁੱਖ ਖੋਜ ਗਤੀਵਿਧੀਆਂ ਨੂੰ ਸੀਮਤ ਕਰਕੇ ਅਤੇ ਲੈਬ ਸੇਵਾਵਾਂ ਨੂੰ ਇਕਜੁੱਟ ਕਰਕੇ ਹਾਸਲ ਕੀਤੀਆਂ ਜਾਣਗੀਆਂ। ਇਸ ਦੇ ਨਾਲ ਹੀ ਸਰਕਾਰ ਸੁਰੱਖਿਅਤ ਡਿਜੀਟਲ ਪਲੇਟਫਾਰਮਾਂ ਅਤੇ ਨਿਰਯਾਤ ਸਰਟੀਫਿਕੇਟਾਂ ਦੀ ਡਿਜੀਟਲਾਈਜੇਸ਼ਨ ਦੇ ਵਿੱਚ ਨਿਵੇਸ਼ ਕਰਨ ਦੀ ਯੋਜਨਾ ਵੀ ਬਣਾ ਰਹੀ ਹੈ, ਤਾਂ ਜੋ ਕੁਸ਼ਲਤਾ ਵਧੇ ਅਤੇ ਨਿਰਯਾਤਕਾਰਾਂ ਨੂੰ ਬਿਹਤਰ ਸਹਾਇਤਾ ਮਿਲ ਸਕੇ। ਹਾਲਾਂਕਿ Federal Union Professional Institute of the Public Service of Canada, ਜਿਸ ਨੂੰ ਪੀ ਆਈ ਪੀ ਐਸ ਸੀ ਕਿਹਾ ਜਾਂਦਾ, ਉਸਨੇ ਇਸ ਫੈਸਲੇ ਉੱਤੇ ਗੰਭੀਰ ਚਿੰਤਾ ਜ਼ਾਹਰ ਕੀਤੀ ਹੈ। ਯੂਨੀਅਨ ਦਾ ਕਹਿਣਾ ਹੈ ਕਿ ਸਟਾਫ ਦੇ ਵਿੱਚ ਕਟੌਤੀ ਨਾਲ ਹਰ ਸਾਲ ਲਗਭਗ ਦਸ ਘੰਟਿਆਂ ਦੀ ਭੋਜਨ ਸੁਰੱਖਿਆ ਤੇ ਨਿਰੀਖਣ ਮਹਾਰਤ ਖਤਮ ਹੋ ਜਾਵੇਗੀ। ਪੀ ਆਈ ਪੀ ਐਸ ਸੀ ਦੇ ਪ੍ਰਧਾਨ ਸੀਨ ਓ ਰੀਲੀ ਨੇ ਕਿਹਾ ਕਿ ਇਹ ਕਟੌਤੀਆਂ ਸਿਰਫ ਸਰਕਾਰੀ ਕਰਮਚਾਰੀਆਂ ਨੂੰ ਨਹੀਂ, ਸਗੋਂ ਹਰ ਉਸ ਕੈਨੇਡੀਅਨ ਨੂੰ ਪ੍ਰਭਾਵਿਤ ਕਰਨਗੀਆਂ ਜੋ ਦੇਸ਼ ਦੇ ਵਿੱਚ ਉਪਲਬਧ ਭੋਜਨ ਉੱਤੇ ਭਰੋਸਾ ਕਰਦਾ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਨਿਰੀਖਣ ਅਤੇ ਖੋਜ ਸਮਰੱਥਾ ਘਟਣ ਦੇ ਨਾਲ ਬਿਮਾਰੀਆਂ ਜਾਂ ਭੋਜਨ ਦੇ ਵਿੱਚ ਗੰਦਗੀ ਦੇ ਮਾਮਲੇ ਦੇਰ ਨਾਲ ਸਾਹਮਣੇ ਆ ਸਕਦੇ ਨੇ। Canada ਦੀ ਸੰਘੀ ਸਰਕਾਰ ਦੇ ਵੱਲੋਂ ਸਰਕਾਰੀ ਖਰਚਿਆਂ ਦੇ ਵਿੱਚ ਕਟੌਤੀ ਦੇ ਤਹਿਤ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਦੇ ਵਿੱਚ ਵੱਡਾ ਫੈਸਲਾ ਲਿਆ ਗਿਆ ਹੈ। ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ, ਜਿਸ ਨੂੰ ਸੀ ਐਫ ਆਈ ਏ ਕਿਹਾ ਜਾਂਦਾ ਹੈ, ਪੰਜ ਸੌ ਸਤਾਸੀ ਅਹੁਦਿਆਂ ਨੂੰ ਖਤਮ ਕਰਨ ਜਾ ਰਹੀ ਹੈ। ਇਹ ਕਟੌਤੀ ਉਸ ਵੱਡੀ ਯੋਜਨਾ ਦਾ ਹਿੱਸਾ ਹੈ ਜਿਸ ਤਹਿਤ ਸੰਘੀ ਸਰਕਾਰ ਦੋ ਹਜ਼ਾਰ ਉਨੱਤੀ ਤੱਕ ਪਬਲਿਕ ਸਰਵਿਸ ਦੇ ਕੁੱਲ ਆਕਾਰ ਨੂੰ ਘਟਾ ਕੇ ਅਠਾਈ ਹਜ਼ਾਰ ਅਹੁਦੇ ਤੱਕ ਲਿਆਉਣਾ ਚਾਹੁੰਦੀ ਹੈ। ਫੈਡਰਲ ਯੂਨੀਅਨਾਂ ਦਾ ਕਹਿਣਾ ਹੈ ਕਿ ਇਸ ਹਫ਼ਤੇ ਸੀ ਐਫ ਆਈ ਏ ਦੇ ਕਈ ਕਰਮਚਾਰੀਆਂ ਨੂੰ ਵਰਕਫੋਰਸ ਐਡਜਸਟਮੈਂਟ ਨੋਟਿਸ ਮਿਲੇ ਨੇ, ਜਿਨ੍ਹਾਂ ਰਾਹੀਂ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਦੀਆਂ ਨੌਕਰੀਆਂ ਖਤਰੇ ਵਿੱਚ ਹੋ ਸਕਦੀਆਂ ਨੇ। ਦੱਸਦੀਏ, ਇੱਕ ਨਿਊਜ਼ ਚੈਨਲ ਓਟਵਾ ਦੇ ਨਾਲ ਗੱਲਬਾਤ ਕਰਦਿਆਂ ਸੀ ਐਫ ਆਈ ਏ ਦੇ ਬੁਲਾਰੇ ਨੇ ਪੁਸ਼ਟੀ ਕੀਤੀ ਕਿ ਇਹ ਅਹੁਦੇ ਵਿਆਪਕ ਖਰਚ ਸਮੀਖਿਆ ਤੋਂ ਬਾਅਦ ਪਛਾਣੀਆਂ ਗਈਆਂ ਬਚਤਾਂ ਦੇ ਨਤੀਜੇ ਵਜੋਂ ਖਤਮ ਕੀਤੇ ਜਾ ਰਹੇ ਨੇ। ਸੀ ਐਫ ਆਈ ਏ ਨੇ ਆਪਣੇ ਬਿਆਨ ਦੇ ਵਿੱਚ ਜ਼ੋਰ ਦੇ ਕੇ ਕਿਹਾ ਕਿ ਇਹ ਕਟੌਤੀਆਂ ਫਰੰਟ ਲਾਈਨ ਨਿਰੀਖਣ ਅਤੇ ਐਮਰਜੈਂਸੀ ਤਿਆਰੀ ਵਰਗੀਆਂ ਅਹਿਮ ਸੇਵਾਵਾਂ ਨੂੰ ਪ੍ਰਭਾਵਿਤ ਨਹੀਂ ਕਰਨਗੀਆਂ। ਏਜੰਸੀ ਦਾ ਕਹਿਣਾ ਸ਼ੁਰੂ ਤੋਂ ਹੀ ਉਸ ਦੀ ਕੋਸ਼ਿਸ਼ ਇਹ ਰਹੀ ਹੈ ਕਿ ਭੋਜਨ ਸੁਰੱਖਿਆ, ਜਾਨਵਰਾਂ ਤੇ ਪੌਦੇ ਦੀ ਸਿਹਤ, ਵਿਗਿਆਨਕ ਖੋਜ ਅਤੇ ਅੰਤਰਰਾਸ਼ਟਰੀ ਵਪਾਰ ਦੇ ਨਾਲ ਜੁੜੇ ਮੁੱਖ ਮੰਡੇਟ ਦੀ ਰੱਖਿਆ ਕੀਤੀ ਜਾਵੇ। ਏਜੰਸੀ ਅਨੁਸਾਰ ਇਹ ਬਦਲਾਅ ਮੁੱਖ ਤੌਰ ਤੇ ਪ੍ਰੋਗਰਾਮ ਡਿਲੀਵਰੀ ਦੇ ਵਿੱਚ ਸੁਧਾਰ, ਸੰਚਾਲਨ ਕੁਸ਼ਲਤਾ ਵਧਾਉਣ ਅਤੇ ਜਿੱਥੇ ਲੋੜ ਹੋਵੇ ਉੱਥੇ ਫਰੰਟ ਲਾਈਨ ਸਮਰੱਥਾ ਵਿੱਚ ਮੁੜ ਨਿਵੇਸ਼ ਤੇ ਕੇਂਦਰਿਤ ਨੇ। ਸੀ ਐਫ ਆਈ ਦਾ ਕਹਿਣਾ ਹੈ ਕਿ ਉਹ ਅੱਗੇ ਵੀ ਭੋਜਨ ਸੁਰੱਖਿਆ ਦੀ ਰੱਖਿਆ, ਜੋਖਮਾਂ ਦੇ ਆਧਾਰ ਉੱਤੇ ਨਿਰੀਖਣ ਨੂੰ ਤਰਜੀਹ ਦੇਣ ਅਤੇ ਮਜ਼ਬੂਤ ਐਮਰਜੈਂਸੀ ਤਿਆਰੀ ਬਣਾਈ ਰੱਖਣ ਤੇ ਧਿਆਨ ਦੇਵੇਗੀ। ਸੰਘੀ ਬਜਟ ਦੋ ਹਜ਼ਾਰ ਪੱਚੀ ਅਨੁਸਾਰ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਨੂੰ ਅਗਲੇ ਚਾਰ ਸਾਲਾਂ ਵਿੱਚ ਦੋ ਸੌ ਪੈਂਤੀ ਮਿਲੀਅਨ ਡਾਲਰ ਦੀ ਬਚਤ ਲੱਭਣ ਦੇ ਲਈ ਕਿਹਾ ਗਿਆ ਹੈ। ਇਸ ਨਾਲ ਹੀ ਅੱਸੀ ਮਿਲੀਅਨ ਡਾਲਰ ਤੋਂ ਵੀ ਵੱਧ ਦੀ ਲਗਾਤਾਰ ਬਚਤ ਲਾਜ਼ਮੀ ਕੀਤੀ ਗਈ ਹੈ। ਬਜਟ ਦਸਤਾਵੇਜ਼ਾਂ ਦੇ ਵਿੱਚ ਦਰਸਾਇਆ ਗਿਆ ਕਿ ਇਹ ਬਚਤਾਂ ਓਵਰਲੈਪ ਅਤੇ ਡੁਪਲੀਕੇਸ਼ਨ ਘਟਾ ਕੇ, ਗੈਰ ਮੁੱਖ ਖੋਜ ਗਤੀਵਿਧੀਆਂ ਨੂੰ ਸੀਮਤ ਕਰਕੇ ਅਤੇ ਲੈਬ ਸੇਵਾਵਾਂ ਨੂੰ ਇਕਜੁੱਟ ਕਰਕੇ ਹਾਸਲ ਕੀਤੀਆਂ ਜਾਣਗੀਆਂ। ਇਸ ਦੇ ਨਾਲ ਹੀ ਸਰਕਾਰ ਸੁਰੱਖਿਅਤ ਡਿਜੀਟਲ ਪਲੇਟਫਾਰਮਾਂ ਅਤੇ ਨਿਰਯਾਤ ਸਰਟੀਫਿਕੇਟਾਂ ਤੇ ਡਿਜੀਟਲਾਈਜੇਸ਼ਨ ਦੇ ਵਿੱਚ ਨਿਵੇਸ਼ ਕਰਨ ਦੀ ਯੋਜਨਾ ਵੀ ਬਣਾ ਰਹੀ ਹੈ, ਤਾਂ ਜੋ ਕੁਸ਼ਲਤਾ ਵਧੇ ਅਤੇ ਨਿਰਯਾਤਕਾਰਾਂ ਨੂੰ ਬਿਹਤਰ ਸਹਾਇਤਾ ਮਿਲ ਸਕੇ। ਹਾਲਾਂਕਿ Federal Union Professional Institute of the Public Service of Canada, ਜਿਸ ਨੂੰ P I P S C ਕਿਹਾ ਜਾਂਦਾ, ਉਸਨੇ ਇਸ ਫੈਸਲੇ ਉੱਤੇ ਗੰਭੀਰ ਚਿੰਤਾ ਜ਼ਾਹਰ ਕੀਤੀ ਹੈ। ਯੂਨੀਅਨ ਦਾ ਕਹਿਣਾ ਹੈ ਕਿ ਸਟਾਫ ਦੇ ਵਿੱਚ ਕਟੌਤੀ ਨਾਲ ਹਰ ਸਾਲ ਲਗਭਗ ਦਸ ਘੰਟਿਆਂ ਦੀ ਭੋਜਨ ਸੁਰੱਖਿਆ ਤੇ ਨਿਰੀਖਣ ਮਹਾਰਤ ਖਤਮ ਹੋ ਜਾਵੇਗੀ। P I P S C ਦੇ ਪ੍ਰਧਾਨ ਸੀਨ ਓ ਰੀਲੀ ਨੇ ਕਿਹਾ ਕਿ ਇਹ ਕਟੌਤੀਆਂ ਸਿਰਫ ਸਰਕਾਰੀ ਕਰਮਚਾਰੀਆਂ ਨੂੰ ਨਹੀਂ, ਸਗੋਂ ਹਰ ਉਸ ਕੈਨੇਡੀਅਨ ਨੂੰ ਪ੍ਰਭਾਵਿਤ ਕਰਨਗੀਆਂ ਜੋ ਦੇਸ਼ ਦੇ ਵਿੱਚ ਉਪਲਬਧ ਭੋਜਨ ਉੱਤੇ ਭਰੋਸਾ ਕਰਦਾ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਨਿਰੀਖਣ ਅਤੇ ਖੋਜ ਸਮਰੱਥਾ ਘਟਣ ਦੇ ਨਾਲ ਬਿਮਾਰੀਆਂ ਜਾਂ ਭੋਜਨ ਦੇ ਵਿੱਚ ਗੰਦਗੀ ਦੇ ਮਾਮਲੇ ਦੇਰ ਨਾਲ ਸਾਹਮਣੇ ਆ ਸਕਦੇ ਨੇ। Canada ਦੀ ਸੰਘੀ ਸਰਕਾਰ ਦੇ ਵੱਲੋਂ ਸਰਕਾਰੀ ਖਰਚਿਆਂ ਦੇ ਵਿੱਚ ਕਟੌਤੀ ਦੇ ਤਹਿਤ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਦੇ ਵਿੱਚ ਵੱਡਾ ਫੈਸਲਾ ਲਿਆ ਗਿਆ ਹੈ। ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ, ਜਿਸ ਨੂੰ C F I A ਕਿਹਾ ਜਾਂਦਾ ਹੈ, ਪੰਜ ਸੌ ਸਤਾਸੀ ਅਹੁਦਿਆਂ ਨੂੰ ਖਤਮ ਕਰਨ ਜਾ ਰਹੀ ਹੈ। ਇਹ ਕਟੌਤੀ ਉਸ ਵੱਡੀ ਯੋਜਨਾ ਦਾ ਹਿੱਸਾ ਹੈ ਜਿਸ ਤਹਿਤ ਸੰਘੀ ਸਰਕਾਰ ਦੋ ਹਜ਼ਾਰ ਉਨੱਤੀ ਤੱਕ ਪਬਲਿਕ ਸਰਵਿਸ ਦੇ ਕੁੱਲ ਆਕਾਰ ਨੂੰ ਘਟਾ ਕੇ ਅਠਾਈ ਹਜ਼ਾਰ ਅਹੁਦੇ ਤੱਕ ਲਿਆਉਣਾ ਚਾਹੁੰਦੀ ਹੈ।